ਇਹ ਤੇ ਫੋਨ ਪਿਆ ਸੀ।
ਹਾਂ, ਇਹ ਕਿਹਦਾ ਵਾ?
ਰੋਕਾ ਹੋਇਆ ਜੀ।
ਕਿਹਦੇ ਨਾਲ ਹੋਇਆ ਰੋਕਾ ਮੁੰਡਾ?
ਉਸੇ ਮੁੰਡੇ ਨਾਲ, ਆਹ ਮੁੰਡਾ।
ਆਹ ਵਾ ਮੁੰਡਾ?
ਹਾਂਜੀ।
ਆਹ ਵਾਲਾ?
ਹਾਂ, ਤੇ
ਮੁੰਡੇ ਦੀ ਉਮਰ ਕਹਿੰਦੇ 19 ਸਾਲ ਆਈ।
ਕੱਪੜੇ ਦੇ ਚੇਂਜ ਕਰ ਦੇ।
ਚਲੋ ਕੋਈ ਨਹੀਂ, ਕਰਨੀ ਆ।
ਚਲੋ ਚਲੋ।
ਫੋਨ ਨਹੀਂ ਲੈਣਾ?
ਹੋਰ ਚੱਲ। ਆਹ ਕਿਹਦਾ ਫੋਨ ਹੈ?
ਇਹ ਕੁੜੀ ਦਾ।
ਆ ਮੇਰਾ ਆ। ਹੈਂ? ਰੁਕ ਜਾ, ਰੁਕ ਜਾ। ਹਲੋ, ਖੋਲ।
ਦਰਸ਼ਨ ਕਿੰਨਾ ਸਟੋਰ ਲੱਗੇ ਆ? ਹਾਂਜੀ। ਹੁਣ ਕੰਮ ਵੀ ਹੋ ਗਿਆ ਤੇ ਹੁਣ ਤੇਰੇ ਆਉਣ ਦਾ ਕੀ ਫਾਇਦਾ? ਪਹਿਲਾਂ ਤਾਂ
ਸਾਡੇ ਫੋਨ ਨੂੰ ਯਾਰ ਕੀ ਕਰਦਾ ਪਿਆ? ਨਹੀਂ ਪਤਾ ਲੱਗਣਾ ਮੈਂ ਜ਼ਹਿਨ ਤੇ ਯਾਰ ਸਿਆਪਾ ਸਾਡਾ। ਕੌਣ ਆ?
ਜੀ, ਮੈਂ ਸਪਨਾ ਮਹਿਰਾ, ਪ੍ਰੈਜ਼ੀਡੈਂਟ, ਮੁਸਕਾਨ Women Welfare Society.
ਕੀ ਕੇਸ ਹੈ ਜੀ? ਕੀ ਮੈਟਰ ਸੀ ਜਿਹੜੇ ਇੱਥੇ ਆਏ ਜੀ?
ਜੀ, ਅੱਜ ਨਾ ਸਾਨੂੰ ਰਾਤੀ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਿਗ ਲੜਕੀ ਦੀ ਮੈਰਿਜ ਹੋ ਰਹੀ ਹੈ ਤੇ ਲੜਕੀ ਮੋਹਕਮਪੁਰੇ ਦੀ ਹੈ ਤੇ ਮੁੰਡਾ ਛੇਹਰਟੇ ਦਾ ਹੈ ਔਰ ਮੈਰਿਜ ਹੈ ਭਾਈ ਮੰਝ ਰੋਡ ਜਿਹੜਾ ਇਲਾਕਾ, ਉੱਥੇ ਕਰ ਰਹੇ ਕਿਸੇ ਦੇ ਘਰ। ਸੋ ਅਸੀਂ ਸਵੇਰੇ ਜੋ ਵੀ ਇਹ ਬਾਲ ਵਿਕਾਸ ਵਾਲਿਆਂ ਨੂੰ ਵੀ ਇਨਫੋਰਮੇਸ਼ਨ ਦੇ ਦਿੱਤੀ ਤੇ ਤੁਹਾਡੀ ਮੀਡੀਆ ਰਾਹੀਂ ਵੀ ਤੁਹਾਨੂੰ ਸਾਰਿਆਂ ਨੂੰ ਇਨਫੋਰਮੇਸ਼ਨ ਦੇ ਦਿੱਤੀ। ਸੋ ਅਸੀਂ ਪਹਿਲਾਂ ਸਭ ਤੋਂ ਪਹਿਲੇ ਭਾਈ ਮੰਝ ਰੋਡ ਜੋ ਲੋਕੇਸ਼ਨ ਸੀ ਸਾਨੂੰ, ਉੱਥੇ ਪਹੁੰਚੇ। ਉੱਥੇ ਜਾ ਕੇ ਦੇਖਿਆ ਤੇ ਪਹਿਲੇ ਤੇ ਉੱਥੋਂ ਸ਼ਾਇਦ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਕੋਈ ਮੀਡੀਆ ਵਾਲੇ ਆ ਰਹੇ ਆ, ਤੇ ਉਹ ਨਾ ਸਾਰੇ ਉੱਥੋਂ ਭੱਜ ਗਏ। ਆਪਣੇ ਜੋ ਟੈਂਟ ਲੱਗੇ ਸੀ, ਖਾਣਾ ਖੂਣਾ ਬਣਾਇਆ ਸੀ, ਮੁੰਡਾ ਕੁੜੀ ਰੈਡੀ ਸੀ ਉੱਥੇ, ਸਾਰਾ ਕੁਛ ਉਹਨਾਂ ਨੇ ਲੈ ਕੇ ਨਾ ਭੱਜ ਗਏ ਉੱਥੋਂ। ਸਾਨੂੰ ਪਤਾ ਲੱਗਾ ਕਿ ਉਹ ਚਲੇ ਗਏ ਆ। ਫਿਰ ਵੀ ਅਸੀਂ ਉਸ ਘਰ ਗਏ। ਉੱਥੇ ਘਰ ਜਾ ਕੇ ਜਿਨ੍ਹਾਂ ਦੇ ਘਰ ਮੈਰਿਜ ਹੋਣੀ ਸੀ, ਅਸੀਂ ਉਹਨਾਂ ਨੂੰ ਜਾ ਕੇ ਦਬਾਅ ਪਾਇਆ ਕਿ ਦੇਖੋ ਜੀ, ਤੁਹਾਡੀ ਵੀ ਬੱਚੇ ਆ, ਤੁਸੀਂ ਆਪਣਾ ਜੋ ਸੱਚਾਈ ਹੈ ਦੱਸੋ। ਫਿਰ ਉਹਨਾਂ ਨੇ ਸਾਨੂੰ ਦੱਸਤਾ ਕਿ ਸਾਨੂੰ ਜਦੋਂ ਪਤਾ ਲੱਗਾ ਨਾਬਾਲਿਗ ਲੜਕੀ ਹੈ, ਛੋਟੀ ਉਮਰ ਦੀ ਹੈ, ਤਾਂ ਅਸੀਂ ਉਹਨਾਂ ਨੂੰ ਆਪਣੇ ਘਰੋਂ ਭਜਾ ਦਿੱਤਾ। ਮੈਂ ਕਿਹਾ, ਤੁਹਾਡੇ ਕੀ ਲੱਗਦੇ? ਕਹਿੰਦੇ, ਸਾਡੀ ਰਿਸ਼ਤੇਦਾਰੀ ਹੈ ਕੋਈ। ਸੋ ਉਹਨਾਂ ਨੇ ਜਦੋਂ ਦੇਖਿਆ ਕਿ ਪੁਲਿਸ ਸਾਰੇ ਆ ਰਹੇ ਆ, ਤਾਂ ਉਹਨਾਂ ਨੇ ਉੱਥੋਂ ਭਜਾ ਦਿੱਤਾ ਕਿ ਅਸੀਂ ਇੱਥੇ ਵਿਆਹ ਨਹੀਂ ਕਰਨ ਦੇਣਾ। ਫਿਰ ਅਸੀਂ ਉੱਥੋਂ ਉਹਨਾਂ ਦੀ ਬਾਈਟ ਵੀ ਲਿੱਤੀ ਹੈ, ਤੁਹਾਨੂੰ ਮੈਂ ਸ਼ੇਅਰ ਕਰ ਦਾਂਗੀ। ਉਹਨਾਂ ਨੇ ਬਾਈਟ ਦਿੱਤੀ ਉੱਥੇ, ਇਹਦੀ ਲੋਕੇਸ਼ਨ ਦੀ ਸਾਰੀ ਅਸੀਂ ਵੀਡੀਓ ਵੀ ਬਣਾਈ ਹੈ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ, ਉਹਨਾਂ ਨੇ ਦੱਸਿਆ ਕਿ ਇੱਥੇ ਜੋੜਾ ਫਾਟਕ ਲਾਗੇ ਇਹਨਾਂ ਦਾ ਘਰ ਹੈਗਾ, ਤੁਸੀਂ ਉੱਥੇ ਚੱਲ ਜਾਓ, ਸ਼ਾਇਦ ਉੱਥੇ ਨਾ ਮੈਰਿਜ ਕਰਦੇ ਹੋਣ ਹੁਣ ਜਾ ਕੇ। ਸੋ ਅਸੀਂ ਇੱਥੇ ਆਏ ਹਾਂ, ਆਪਾਂ ਬਾਲ ਵਿਕਾਸ ਵਾਲਿਆਂ ਨੂੰ ਵੀ ਬੁਲਾ ਲਿਆ, ਮੀਡੀਆ ਵਾਲੇ ਵੀ ਆ ਗਏ ਆ।
ਮੌਕੇ ਤੇ ਕੀ ਹਾਲਾਤ ਨੇ ਇੱਥੇ?
ਮੌਕੇ ਤੇ ਹੁਣ ਜੋ ਇਹਨਾਂ ਦਾ ਘਰ ਦੇ ਪਰਿਵਾਰ ਦਾ ਕਹਿਣਾ, ਨਹੀਂ ਜੀ, ਅਸੀਂ ਰੋਕਾ ਕਰ ਰਹੇ ਹਾਂ, ਪਰ ਲੜਕੀ ਦੇ ਬਿਆਨਾਂ ਤੋਂ, ਜੋ ਉਹਨਾਂ ਦੇ ਬਿਆਨਾਂ ਤੋਂ ਪਤਾ ਲੱਗ ਰਿਹਾ ਕਿ ਮੈਰਿਜ ਹੋ ਰਹੀ ਸੀ। ਸੋ ਇਹ ਸਾਰਾ ਨਾ ਆਧਾਰ ਕਾਰਡ ਦਿਖਾ ਰਿਹਾ, ਨਾ ਸਰਟੀਫਿਕੇਟ ਦਿਖਾ ਰਿਹਾ। ਬਾਕੀ ਪੁਲਿਸ ਨੂੰ ਬੁਲਾਇਆ, ਬਾਕੀ ਇਨਕੁਆਇਰੀ ਹੋਏਗੀ ਸਾਰਾ। ਜੀ, ਇਹ 15-16 ਸਾਲ ਦੀ ਕੁੜੀ ਹੈ। ਇਹੀ ਕੇਸ ਅੱਗੇ ਵੀ ਪਹਿਲੇ ਅਸੀਂ ਮੋਹਕਮਪੁਰੇ 'ਚ ਪਹਿਲੇ ਵੀ 6 ਮਹੀਨੇ ਸਾਲ ਪਹਿਲੇ ਵੀ ਇੱਕ ਕੰਮ ਹੋਇਆ ਸੀ। ਅਸੀਂ ਉਦੋਂ ਵੀ ਇੱਕ ਲੜਕੀ ਨੂੰ ਵਿਆਹ ਤੋਂ ਹੀ ਬਚਾਇਆ ਸੀ। ਅਪਾਹਿਜ ਲੜਕੀ ਨਾਲ ਵਿਆਹ ਕਰ ਰਹੇ ਹਾਂ। ਅਸੀਂ ਹਮੇਸ਼ਾ ਅਸੀਂ ਕਹਿੰਦੇ ਆ ਰਹੇ ਹਾਂ ਕਿ ਜੁਰਮ ਹੈ, 18 ਸਾਲ ਤੋਂ ਘੱਟ ਲੜਕੀ ਦੀ ਮੈਰਿਜ ਕਰਨਾ ਜੁਰਮ ਹੈ, 2 ਸਾਲ ਦੀ ਸਜ਼ਾ ਹੈ ਤੇ 1 ਲੱਖ ਰੁਪਏ ਜੁਰਮਾਨਾ ਹੈ। ਅਸੀਂ ਜਗ੍ਹਾ ਜਗ੍ਹਾ ਤੇ ਸੈਮੀਨਾਰ ਕਰ ਰਹੇ ਹਾਂ, ਲੋਕਾਂ ਨੂੰ ਸਮਝਾ ਰਹੇ ਹਾਂ, ਪਰ ਜਦੋਂ ਇਹ ਹੋ ਰਿਹਾ, ਚੋਰੀ ਚੋਰੀ ਕਰ ਰਹੇ ਇਸ ਤਰ੍ਹਾਂ ਸਭ ਕੁਛ, ਸੋ ਅਸੀਂ ਫਿਰ
ਲੱਗਦਾ ਕਿ ਜੇ ਇੱਥੇ ਪਾਰਟੀ ਗਲਤ ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਕਾਰਵਾਈ ਹੋਏਗੀ, ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਓਕੇ, ਧੰਨਵਾਦ।
ਠੀਕ ਹੈ।
ਹਾਂਜੀ ਬੇਟਾ, ਤੁਹਾਡਾ ਨਾਮ?
ਪਰੀ।
ਹਾਂਜੀ?
ਪਰੀ।
ਪਰੀ, ਪਰੀ ਬੇਟਾ, ਜਿਹੜੀ ਮੈਰਿਜ ਹੋ ਰਹੀ ਹੈ, ਤੁਹਾਡੀ ਮਰਜ਼ੀ ਨਾਲ ਹੋ ਰਹੀ ਹੈ?
ਹਾਂਜੀ।
ਕਿੰਨੀ ਉਮਰ ਆਪਣੀ?
16।
16 ਸਾਲ। ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਨਾਬਾਲਿਗ ਜੇ ਤੇ ਜਿਹੜਾ ਗੈਰ ਕਾਨੂੰਨੀ ਵਿਆਹ ਹੋ ਰਿਹਾ ਹੈ?
ਹਾਂਜੀ, ਨਹੀਂ।
ਹਾਂਜੀ?
ਕੀ ਕਹਿੰਦੇ ਤੁਸੀਂ?
ਮਤਲਬ ਜਿਹੜਾ ਗੈਰ ਕਾਨੂੰਨੀ ਵਿਆਹ ਹੋ ਰਿਹਾ, ਤੁਹਾਡੀ ਉਮਰ ਨਾਬਾਲਿਗ ਹੈ, ਹਲੇ 16 ਸਾਲ, 18 ਤੋਂ ਘੱਟ ਹੈਗੀ ਹੈ। ਤੇ ਤੁਹਾਨੂੰ ਨਹੀਂ ਲੱਗਦਾ ਕਿ ਮਤਲਬ ਗਲਤ ਹੋ ਰਿਹਾ?
ਨਹੀਂ।
ਕਿ ਤੁਹਾਡੀ ਮਰਜ਼ੀ ਨਾਲ ਹੋ ਰਿਹਾ?
ਹਾਂਜੀ।
ਕੋਈ ਦਬਾਅ, ਕੋਈ ਪ੍ਰੈਸ਼ਰਾਈਜ਼?
ਨੋ, ਨੋ।
ਜਿਹੜੇ ਲੜਕੇ ਨਾਲ ਵਿਆਹ ਹੋ ਰਿਹਾ, ਉਹ ਕੀ ਨਾਂ ਉਹਦਾ?
ਸਾਗਰ।
ਕੀ ਕੰਮ ਕਰਦਾ?
ਆਟੋ ਚਲਾਉਂਦੇ।
ਤੇ ਉਹਦੀ ਉਮਰ ਕਿੰਨੀ ਆ?
19।
ਕਿੱਥੋਂ ਦਾ ਰਹਿਣ ਵਾਲਾ? ਕਿੱਥੋਂ ਦਾ ਰਹਿਣ ਵਾਲਾ?
ਕਿੱਥੋਂ ਰਹਿਣ ਵਾਲਾ?
ਸ਼ਾਇਦ
ਛੇਹਰਟੇ।
ਅੱਛਾ, ਤੇ ਤੁਸੀਂ, ਤੁਹਾਡੇ ਜਿਹੜੇ ਪੇਰੈਂਟਸ ਨੇ ਉਹ ਕੀ ਕਰਦੇ ਆ ਜੀ?
ਮੇਰੇ ਪੇਰੈਂਟਸ, ਪਾਪਾ ਮੇਰੇ ਸਾਈਕਲ ਚਲਾਉਂਦੇ।
ਅੱਛਾ, ਤੇ ਤੁਹਾਡੀ ਮੈਰਿਜ ਕੌਣ ਕਰ ਰਿਹਾ ਜੀ?
ਦਾਦੀ।
ਦਾਦੀ ਦਾ ਕੀ ਨਾਮ?
ਨਿੰਮੋ।
ਅੱਛਾ, ਕੋਈ ਦਬਾਅ ਤੇ ਨਹੀਂ ਹੈਗਾ?
ਨੋ, ਨੋ।
ਸਾਰੇ ਸਹਿਮਤ ਹੋ ਤੁਸੀਂ?
ਹਾਂਜੀ।
ਤੁਹਾਡਾ ਪਰਿਵਾਰ?
ਸਾਰੇ ਸਹਿਮਤ।
ਠੀਕ।
ਹਾਂ, ਤੂੰ ਹੈਗਾ ਸਹੀ ਨਾ।
ਕੀ ਮੈਟਰ ਜਿਹੜਾ ਪਤਾ?
ਹਾਂਜੀ, ਅਸੀਂ ਅੱਜ ਆਏ, ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਜਿਹੜੀ ਆਪਣੇ ਲੜਕੀ ਆ, ਉਹਦਾ ਨਾਬਾਲਗ ਹੈ ਤੇ ਉਹਦੇ ਕੋਈ ਮੈਰਿਜ ਜਾਂ ਜੋ ਕੋਈ ਮੰਗਣੀ ਮੁੰਗਣੀ ਦਾ ਕੋਈ ਇਹੋ ਜਿਹਾ ਸੀ ਰੌਲਾ ਪੈ ਰਿਹਾ ਸੀ, ਤਾਂ ਅਸੀਂ ਮੌਕੇ ਤੇ ਆਏ ਆ ਤੇ ਹੁਣ ਤਫਤੀਸ਼ ਕਰਾਂਗੇ ਵੀ ਜੋ ਆਪਣੇ ਵਿੱਚ ਨਿਕਲੇਗਾ, ਸਿੱਟਾ ਨਿਕਲੇਗਾ, ਉਸ ਤਰ੍ਹਾਂ ਦਾ ਆਪਾਂ ਕਾਰਵਾਈ ਕਰਾਂਗੇ।
ਸਰ, ਇਹਨਾਂ ਨੇ ਦੱਸਿਆ ਵੀ ਪਹਿਲਾਂ ਇਹ ਮੈਰਿਜ ਜਿਹੜੀ ਸੀ ਮੰਝ ਸਿੰਘ ਰੋਡ ਤੇ ਕਰ ਰਹੇ ਸੀ, ਲੇਕਿਨ ਉਹਨਾਂ ਨੇ ਉੱਥੋਂ ਨਾਬਾਲਿਗ ਹੋਣ ਕਰਕੇ ਭੇਜ ਦਿੱਤਾ।
ਨਹੀਂ, ਅਸੀਂ ਹੁਣ ਮੌਕੇ ਤੇ ਆਏ ਆ, ਹੁਣ ਆਪਾਂ ਪੁੱਛਗਿੱਛ ਕਰਾਂਗੇ, ਜੇ ਜੋ ਕੋਈ ਗੱਲ ਸਾਹਮਣੇ ਆਊ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਉਮਰ ਦਾ ਕੋਈ
ਕੁੜੀ ਦੀ ਉਮਰ 15 ਸਾਲ ਕਹਿ ਰਹੇ ਆ, ਲੇਕਿਨ ਹੁਣ ਆਪਾਂ ਕੋਈ ਪ੍ਰੂਫ, ਹਾਂਜੀ, ਨਹੀਂ, ਫਿਲਹਾਲ ਕੋਈ ਨਹੀਂ ਦਿੱਤਾ। ਹੁਣ ਆਪਾਂ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕਰਦੇ ਹਾਂ ਆਪਾਂ ਤੇ ਇਹਦਾ ਕੋਈ ਪ੍ਰੂਫ ਰਾ ਲੈਂਦੇ ਹਾਂ, ਉਸ ਹਿਸਾਬ ਨਾਲ ਜੋ ਪ੍ਰੂਫ ਸਾਹਮਣੇ ਆਊਗਾ, ਉਸ ਹਿਸਾਬ ਨਾਲ ਕਾਰਵਾਈ ਕਰਦੇ ਹਾਂ।
Thank you.